ਹਾਂਜੀ, ਤੁਸੀਂ ਦੇਖ ਰਹੇ ਹੋ ਕਿ ਇਹ ਸਰ੍ਹੋਂ ਦਾ ਸਾਗ ਹੈ ਤੇ ਮੈਂ ਅੱਜ ਬਣਾਇਆ ਸਰ੍ਹੋਂ ਦਾ ਸਾਗ। ਉੱਪਰ ਮੈਂ ਦੇਸੀ ਘਿਓ ਪਾਇਆ, ਦੇਖੋ ਜੀ ਕਿੰਨਾ ਵਧੀਆ ਬਣਿਆ। ਔਰ ਇੱਕ ਵਾਰੀ ਤੁਸੀਂ ਧਿਆਨ ਨਾਲ ਮੇਰੀ ਰੈਸਪੀ ਨੂੰ ਦੇਖੋ, ਮੈਂ ਬਿਲਕੁਲ ਸਿੰਪਲ ਵੇ ਨਾਲ ਬਣਾਇਆ ਤੇ ਮੈਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ। ਔਰ ਇਹਦੇ ਵਿੱਚ ਜੋ ਜੋ ਤੁਸੀਂ ਸਮਾਨ ਪਾਉਂਦੇ ਹੋ, ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਬਾਥੂ, ਪਾਲਕ ਔਰ ਸਾਗ ਦੇ ਨਾਲ ਇੱਕ ਛੋਲੀਆ ਵੀ ਪੈਂਦਾ। ਜੋ ਜੋ ਤੁਹਾਨੂੰ ਟੇਸਟੀ ਲੱਗਦਾ, ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ। ਔਰ ਮੈਂ ਅੱਜ ਬਿਲਕੁਲ ਹੈਲਦੀ ਵੇ ਨਾਲ ਤੇ ਸਿੰਪਲ ਤਰੀਕੇ ਨਾਲ ਬਣਾਇਆ ਤੇ ਤੁਸੀਂ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ ਔਰ ਦੇਖਣਾ ਸ਼ੁਰੂ ਤੋਂ ਐਂਡ ਤੱਕ ਕਿ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਣਾ। ਔਰ ਜੋ ਜੋ ਗੱਲਾਂ ਮੈਂ ਪਹਿਲੇ ਕਹੀਆਂ ਨੇ, ਸਾਗ ਤੇ ਤੁਸੀਂ ਸਾਰੇ ਬਣਾਉਂਦੇ ਹੋ, ਪਰ ਇਹਦੇ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ, ਉਹ ਵੀ ਮੈਂ ਅੱਜ ਦੱਸੀਆਂ ਨੇ ਸਾਗ ਬਣਾਉਣ ਵਕਤ। ਤੇ ਤੁਸੀਂ ਵੀ ਜ਼ਰੂਰ ਧਿਆਨ ਨਾਲ ਇੱਕ ਇੱਕ ਸਟੈਪ ਬਾਏ ਸਟੈਪ ਦੇਖੋ ਤੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਚਲੋ ਜੀ, ਸਟਾਰਟ ਕਰਦੇ ਹਾਂ। ਠੀਕ ਹੈ ਜੀ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬਣਾ ਰਹੀ ਸੀ ਸਾਗ, ਬਟ ਸਾਗ ਬਣਾਉਣ ਤੋਂ ਪਹਿਲੇ ਮੈਂ ਤੁਹਾਨੂੰ ਇੱਕ ਦੋ ਗੱਲਾਂ ਜ਼ਰੂਰੀ ਦੱਸਣੀਆਂ ਸੀ ਕਿ ਜਦੋਂ ਵੀ ਤੁਸੀਂ ਸਾਗ ਕਟਿੰਗ ਕਰਦੇ ਹੋ, ਪਹਿਲੇ ਤਾਂ ਦੇਖ ਕੇ ਕਟਿੰਗ ਕਰੋ, ਕਿਉਂਕਿ ਜਿਹੜੇ ਸਾਡੇ ਇਹ ਪੱਤੇ ਹੁੰਦੇ ਨੇ ਨਾ, ਪੱਤਿਆਂ ਦੇ ਵਿੱਚ ਕੀੜਾ ਮਕੌੜਾ ਜ਼ਰੂਰ ਚਿਪਕਿਆ ਹੁੰਦਾ ਵੇ। ਇਹ ਦੇਖੋ, ਜਿਵੇਂ ਇਹ ਪਾਲਕ ਦਾ ਪੱਤਾ ਨਾ, ਤੇ ਇਸ ਤਰ੍ਹਾਂ ਫੋਲਡ ਹੋਏ ਹੁੰਦੇ ਨੇ ਕਈ ਵਾਰੀ ਪੱਤੇ ਨਾ, ਇਸ ਤਰ੍ਹਾਂ ਫੋਲਡ ਹੋਏ ਹੁੰਦੇ ਨੇ। ਤੇ ਇੱਕ ਇੱਕ ਪੱਤੇ ਨੂੰ ਖੋਲ੍ਹ ਖੋਲ੍ਹ ਕੇ, ਪਾਲਕ ਹੋਵੇ ਜਾਂ ਸਾਗ ਦਾ ਹੋਵੇ ਪੱਤਾ, ਉਹਨੂੰ ਇਸ ਤਰ੍ਹਾਂ ਖੋਲ੍ਹ ਕੇ ਜ਼ਰੂਰ ਚੈੱਕ ਕਰਨਾ ਤਾਂ ਕਿ ਤੁਸੀਂ ਸੇਫ ਰਹੋ, ਵਿੱਚ ਕੀੜਾ ਮਕੌੜਾ ਨਾ ਕੱਟਿਆ ਜਾਵੇ। ਸਭ ਤੋਂ ਪਹਿਲੇ ਜ਼ਰੂਰੀ ਗੱਲ ਇਹ ਸੀ। ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਸਾਗ ਧੋਣਾ ਨਾ, ਖੁੱਲ੍ਹੇ ਬਰਤਨ ਵਿੱਚ ਧੋਵੋ, ਕਿਉਂਕਿ ਤੁਸੀਂ ਇੰਨੀ ਮਿਹਨਤ ਨਾਲ ਸਾਗ ਬਣਾਉਂਦੇ ਹੋ ਤੇ ਮੂੰਹ 'ਚ ਜੇ ਕਿਰਕ ਆ ਜਾਵੇ ਤੇ ਬਹੁਤ ਹੀ ਮਤਲਬ ਕਿ ਨਾ ਖਾਣ ਦਾ ਸਵਾਦ ਹੀ ਖਤਮ ਹੋ ਜਾਂਦਾ ਤੇ ਤੁਸੀਂ ਖਾਓਗੇ ਨਹੀਂ, ਨਾ ਹੀ ਕਿਸੇ ਨੇ ਖਾਣਾ ਉਹ ਸਾਗ। ਇਸ ਵਾਸਤੇ ਹਮੇਸ਼ਾ ਥੋੜ੍ਹਾ ਥੋੜ੍ਹਾ ਕਰਕੇ ਸਾਗ ਧੋਵੋ। ਅਗਰ ਤੁਸੀਂ ਧੋਣਾ ਤੇ ਕੜਾਹੀ ਲੈ ਲਓ, ਬਾਲਟੀ ਲੈ ਲਓ, ਪਰ ਥੋੜ੍ਹਾ ਥੋੜ੍ਹਾ ਕਰਕੇ ਧੋਵੋ। ਇਹ ਦੇਖੋ, ਮੈਂ ਇੰਨਾ ਕੁ ਸਾਗ ਸਿਰਫ ਦੋ ਵਾਰੀ ਕਰਕੇ ਧੋਤਾ ਔਰ ਮੈਂ ਕੜਾਹੀ ਫਿਰ ਭਰ ਲਈ ਹੈ ਪਾਣੀ ਦੀ ਔਰ ਮੈਂ ਇਹਦੇ 'ਚ ਥੋੜ੍ਹਾ ਥੋੜ੍ਹਾ ਸਾਗ ਕਰਕੇ ਪਾਉਂਦੀ ਹਾਂ ਤਾਂ ਕਿ ਜਿਹੜੀ ਕਿਰਕ ਹੈ ਉਹ ਥੱਲੇ ਬੈਠ ਜਾਵੇ ਤੇ ਸਾਡਾ ਜਿਹੜਾ ਸਾਗ ਹੈ ਪਰਫੈਕਟ ਬਣੇ। ਇਸ ਵਾਸਤੇ ਗੰਦਲਾਂ ਵੀ ਜਿਹੜੀਆਂ ਨੇ ਛਿੱਲ ਕੇ, ਦੂਸਰੀ ਗੱਲ ਇਹ ਵੀ ਤੀਜੀ ਕਿ ਛਿੱਲ ਕੇ, ਇਹ ਵਾਲੀਆਂ ਗੰਦਲਾਂ ਛਿੱਲ ਕੇ ਪਾਓ। ਜਦੋਂ ਤੁਸੀਂ ਸਾਗ ਖਾਂਦੇ ਹੋ ਨਾ, ਜੇ ਪੱਕੀ ਹੋਈ ਨਾ ਗੰਦਲ, ਤੇ ਫਿਰ ਮੂੰਹ ਦੇ ਵਿੱਚ ਉਸ ਤਰ੍ਹਾਂ ਹੀ ਆ ਜਾਂਦੇ ਨੇ, ਕਿਉਂਕਿ ਜਿਹੜੀ ਇਹਦੀ ਛਿੱਲੜ ਹੁੰਦੀ ਉਹ ਕਦੀ ਵੀ ਨਹੀਂ ਗਲਦੀ। ਇਹ ਦੇਖੋ, ਮੈਂ ਸਾਰੀਆਂ ਗੰਦਲਾਂ ਛਿੱਲ ਛਿੱਲ ਕੇ ਪਾਈਆਂ ਨੇ, ਕਿਉਂਕਿ ਗੰਦਲਾਂ ਦੇ ਨਾਲ ਹੀ ਸਾਗ ਦਾ ਸਵਾਦ ਬਣਦਾ ਔਰ ਇੰਝ ਸਵਾਦ ਨਹੀਂ ਲੱਗਦਾ। ਤੇ ਜਿਹੜੀਆਂ ਤੁਸੀਂ ਪਾਲਕ ਉਹ ਭਾਵੇਂ ਜਿਵੇਂ ਮਰਜ਼ੀ ਤੁਸੀਂ ਮੋਟੀ ਮੋਟੀ ਕੱਟ ਲਓ, ਕਿਉਂਕਿ ਇਹ ਜਿਹੜੀ ਪਾਲਕ ਹੁੰਦੀ ਹੈ ਨਾ, ਉਹ ਜਲਦੀ ਗਲ ਜਾਂਦੀ ਹੈ ਤੇ ਜਿਹੜਾ ਸਾਗ ਹੁੰਦਾ ਉਹ ਟਾਈਮ ਲਾਉਂਦਾ। ਔਰ ਅੱਜ ਮੈਂ ਤੁਹਾਨੂੰ ਸਭ ਤੋਂ ਸੌਖਾ ਤਰੀਕਾ ਦੱਸਣ ਲੱਗੀ ਹਾਂ ਸਾਗ ਬਣਾਉਣ ਦਾ। ਇਹ ਦੇਖੋ, ਮੈਂ ਸਿਰਫ ਦੋ ਮੁੱਠੀ ਵਿੱਚ ਪਾਈਆਂ ਨੇ ਤੇ ਇਹਨੂੰ ਦੋ ਵਾਰੀ ਪਾਣੀ, ਦੋ ਪਾਣੀ ਧੋਵਾਂਗੀ ਤੇ ਫਿਰ ਇਸ ਤੋਂ ਬਾਅਦ ਮੈਂ ਦੋ ਤਿੰਨ ਪਾਣੀ ਧੋ ਕੇ ਫਿਰ ਇਹਨੂੰ ਕੱਢਾਂਗੀ, ਕਿਉਂਕਿ ਸਾਗ ਬਣਾਉਣ ਲੱਗਿਆ ਜਲਦੀ ਨਹੀਂ ਕਰਨੀ ਚਾਹੀਦੀ। ਜਿੰਨੀ ਤੁਸੀਂ ਜਲਦੀ ਕਰੋਗੇ, ਉਨਾ ਹੀ ਸਾਗ ਤੁਹਾਡਾ ਗਲਤ ਬਣੇਗਾ, ਵਧੀਆ ਨਹੀਂ ਬਣਨਾ, ਟੇਸਟੀ ਨਹੀਂ ਬਣਨਾ ਤੇ ਕਿਸੇ ਨੇ ਖਾਣਾ ਵੀ ਨਹੀਂ, ਤੁਹਾਡੀ ਮਿਹਨਤ ਵੀ ਬੇਕਾਰ ਜਾਏਗੀ। ਇਸ ਵਾਸਤੇ ਇਹ ਦੋ ਚਾਰ ਗੱਲਾਂ ਦਾ ਬਹੁਤ ਧਿਆਨ ਰੱਖਣਾ ਪੈਣਾ। ਇੱਕ ਤਾਂ ਪੱਤਿਆਂ ਨੂੰ ਖੋਲ੍ਹ ਕੇ ਜ਼ਰੂਰ ਕਟਿੰਗ ਕਰੋ ਤੇ ਜੇ ਤੁਸੀਂ ਨਹੀਂ ਦੇਖ ਸਕਦੇ ਤੇ ਤੁਸੀਂ ਉਹਨੂੰ ਥੋੜ੍ਹੀ ਦੇਰ ਖਿਲਾਰ ਕੇ ਰੱਖ ਦਿਓ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈ, ਖੋਲ੍ਹ ਕੇ ਰੱਖ ਦਿਓ ਤੁਸੀਂ। ਅਗਰ ਕੋਈ ਕੀੜਾ ਮਕੌੜਾ ਲੱਗਾ ਵੀ ਹੋਏਗਾ ਤੇ ਉਹ ਨਿਕਲ ਕੇ ਚਲਾ ਜਾਏਗਾ ਤੇ ਧੁੱਪ ਵਿੱਚ ਤੁਸੀਂ ਦਸ ਮਿੰਟ, ਪੰਦਰਾਂ ਮਿੰਟ ਸਾਗ ਨੂੰ ਰੱਖ ਸਕਦੇ ਹੋ। ਇਸ ਤਰ੍ਹਾਂ ਤੁਹਾਡਾ ਕੀ ਹੈ, ਸਾਗ ਦਾ ਡਰ ਵੀ ਨਹੀਂ ਰਹੇਗਾ ਕੋਈ ਕੀੜਾ ਮਕੌੜਾ, ਕਿਉਂਕਿ ਤੁਹਾਨੂੰ ਪਤਾ ਗ੍ਰੀਨ ਵੈਜੀਟੇਬਲ ਹੋਵੇ, ਪੱਤੇ ਹੋਣ, ਕੋਈ ਨਾ ਕੋਈ ਕੀੜਾ ਤਾਂ ਜ਼ਰੂਰ ਆ ਹੀ ਜਾਂਦਾ। ਤੇ ਇਸ ਵਾਸਤੇ ਉਹਨਾਂ ਦੇ ਕਿਸਾਨਾਂ ਦੇ ਇੰਨਾ ਨਹੀਂ ਹੁੰਦਾ ਟਾਈਮ ਕਿ ਉਹ ਫਟਾਫਟ ਉਹਨਾਂ ਨੇ ਤਾਂ ਕਟਿੰਗ ਕੀਤੀ ਤੇ ਨਾਲ ਹੀ ਉਹਨਾਂ ਨੇ ਢੇਰੀਆਂ ਬਣਾ ਦਿੱਤੀਆਂ ਤੇ ਉਹਨਾਂ ਨੂੰ ਬੰਨ੍ਹਣਾ ਸ਼ੁਰੂ ਕਰ ਦਿੰਦੇ ਨੇ। ਇਸ ਵਾਸਤੇ ਇਹਨਾਂ ਚੀਜ਼ਾਂ ਦਾ ਸਾਨੂੰ ਆਪ ਹੀ ਧਿਆਨ ਰੱਖਣਾ ਪੈਂਦਾ। ਮੈਂ ਦੋ ਤਿੰਨ ਤਿੰਨ ਪਾਣੀ ਧੋ ਰਹੀ ਹਾਂ ਤੇ ਇਸ ਵਾਸਤੇ ਕਿ ਇਹਦੇ 'ਚ ਕਿਰਕ ਨਾ ਰਹਿ ਜਾਏ। ਵੈਸੇ ਸਾਗ ਬਿਲਕੁਲ ਸਾਫ਼ ਸੀ, ਪਰ ਫਿਰ ਵੀ ਅਸੀਂ ਆਪਣੀ ਮਨ ਦੀ ਤਸੱਲੀ ਵਾਸਤੇ, ਕਿਉਂਕਿ ਸਪਰੇਅ ਵੀ ਬਹੁਤ ਕੀਤਾ ਹੁੰਦਾ ਉਹਨਾਂ ਨੇ, ਜਿਸ ਕਰਕੇ ਉਹ ਕੀੜੇ ਮਕੌੜਿਆਂ ਤੋਂ ਬਚਾਅ ਕਰਦੇ ਨੇ ਤੇ ਸਪਰੇਅ ਵੀ ਕਰਦੇ ਨੇ, ਤੇ ਇਹਦੇ ਨਾਲ ਸਪਰੇਅ ਦਾ ਜਿਹੜਾ ਗੰਦਗੀ ਹੁੰਦੀ ਉਹ ਵੀ ਨਿਕਲ ਜਾਂਦੀ ਹੈ ਤੇ ਸਾਫ਼ ਸੁਥਰਾ ਹੋ ਜਾਂਦਾ ਸਾਗ। ਠੀਕ ਹੈ ਜੀ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਕਿਉਂਕਿ ਅਸੀਂ ਜਿਹੜੀਆਂ ਚੀਜ਼ਾਂ ਛਿੱਲ ਕੇ ਖਾਂਦੇ ਹਾਂ ਉਹ ਤੇ ਅਸੀਂ ਜਿਵੇਂ ਮਟਰ ਹੋ ਗਏ ਜਾਂ ਆਲੂ ਹੋ ਗਏ, ਅਸੀਂ ਹਰ ਛਿੱਲ ਕੇ ਚੀਜ਼ਾਂ ਖਾਂਦੇ ਹਾਂ, ਬਟ ਇਹ ਤਾਂ ਸਾਗ ਤੇ ਅਸੀਂ ਛਿੱਲਣ ਵਾਲਾ ਕੁਛ ਨਹੀਂ ਨਾ ਹੁੰਦਾ ਇਹਦੇ ਤੇ। ਇਸ ਤਰ੍ਹਾਂ ਅਸੀਂ ਸਾਗ ਨੂੰ ਪਕੜਨਾ ਤੇ ਧੋ ਕੇ ਤੇ ਅਸੀਂ ਬਣਾ ਦੇਣਾ, ਪਰ ਇਹਨਾਂ ਚੀਜ਼ਾਂ ਦਾ ਅਸੀਂ ਆਪ ਧਿਆਨ ਰੱਖਣਾ ਪੈਂਦਾ ਸਾਨੂੰ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਯੂਜ਼ ਕਰਨਾ। ਠੀਕ ਹੈ ਜੀ, ਇਹ ਦੇਖੋ ਅਜੇ ਸਾਗ ਮੇਰਾ ਪਿਆ ਹੋਇਆ, ਮੈਂ ਹੌਲੀ ਹੌਲੀ ਕਰਕੇ ਧੋ ਰਹੀ ਹਾਂ, ਮੈਂ ਕੋਈ ਜਲਦੀ ਨਹੀਂ ਕਰ ਰਹੀ ਔਰ ਬਿਲਕੁਲ ਹੈਲਦੀ ਵੇ ਨਾਲ ਬਣਾ ਕੇ ਤੁਹਾਨੂੰ ਦਿਖਾਵਾਂਗੀ, ਬਿਲਕੁਲ ਸਿੰਪਲ ਵੇ ਨਾਲ। ਇਹਦੇ ਵਿੱਚ ਤੁਸੀਂ ਹੁਣ ਹਰੀਆਂ ਮਿਰਚਾਂ, ਪੰਜ ਛੇ ਹਰੀਆਂ ਮਿਰਚਾਂ ਔਰ ਲਸਣ ਦੀਆਂ ਤੁਰੀਆਂ, ਅਗਰ ਅਦਰਕ ਪਾਉਣਾ ਚਾਹੁੰਦੇ ਹੋ ਤਾਂ ਕੁੱਟ ਕੇ ਪਾਓ, ਨਹੀਂ ਤਾਂ ਸਾਬਤ ਨਹੀਂ ਪਾਉਣਾ ਅਦਰਕ, ਤੇ ਨਮਕ, ਬਸ ਇਹ ਤਿੰਨ ਚੀਜ਼ਾਂ ਪਾ ਕੇ ਤੁਸੀਂ ਇਹਨੂੰ ਰੱਖ ਦੇਣਾ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਦੀ ਹਾਂ ਅੱਗੇ, ਪਹਿਲੇ ਮੈਂ ਸਾਗ ਧੋ ਲਾਂ ਚੰਗੀ ਤਰ੍ਹਾਂ। ਹਾਂਜੀ, ਹੁਣ ਅਸੀਂ ਤਿਆਰੀ ਕਰ ਲਈ ਹੈ, ਕਟਿੰਗ ਕੁਟਿੰਗ ਕਰ ਲਈ ਸਾਰੀ, ਤੇ ਹੁਣ ਅਸੀਂ ਦੇਖੋ ਮੈਨੂੰ ਘੱਟ ਤੋਂ ਘੱਟ ਪੰਦਰਾਂ ਮਿੰਟ ਲੱਗੇ ਨੇ ਸਾਗ ਧੋਣ ਵਿੱਚ। ਤੇ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਸਾਗ ਨੂੰ ਅੱਛੀ ਤਰ੍ਹਾਂ ਧੋਣਾ। ਜੇ ਬਾਲਟੀ ਹੈਗੀ ਬਾਲਟੀ 'ਚ ਧੋ ਲਓ, ਅਗਰ ਕੁੱਕਰ ਦੇ ਕੋਈ ਖਾਲੀ ਤੁਹਾਡਾ ਕੁੱਕਰ ਪਿਆ ਜਾਂ ਪਤੀਲਾ ਪਿਆ, ਕਿਸੇ 'ਚ ਵੀ ਬਰਤਨ 'ਚ, ਪਰ ਖੁੱਲ੍ਹੇ ਧੋਵੋ ਔਰ ਥੋੜ੍ਹਾ ਥੋੜ੍ਹਾ ਕਰਕੇ, ਇੱਕੋ ਵਾਰੀ ਨਹੀਂ ਕਰਨਾ। ਔਰ ਹੁਣ ਜਿਹੜੀ ਸਟਾਰਟ ਹੋਣ ਲੱਗਿਆ ਕਿ ਅਸੀਂ ਗੈਸ 'ਤੇ ਰੱਖਣ ਲੱਗੇ ਹਾਂ, ਕੁੱਕਰ ਨੂੰ ਇੱਕਦਮ ਕਦੀ ਵੀ ਨਾ ਬੰਦ ਕਰੋ।
ਅਸੀਂ ਇਹਨੂੰ ਓਪਨ ਰੱਖਾਂਗੇ ਘੱਟ ਤੋਂ ਘੱਟ ਦਸ ਮਿੰਟ ਵਾਸਤੇ। ਇੱਕ ਤਾਂ ਸਾਡਾ ਸਾਗ ਨੀਚੇ ਬੈਠੀ ਜਾਏਗਾ। ਦੇਖੋ ਕਿੰਨਾ ਸਾਗ ਅਜੇ ਪਿਆ ਵੀ ਹੋਇਆ। ਇਹ ਦੇਖੋ ਜੀ, ਟੋਕਰੀ 'ਚ ਅਜੇ ਕਿੰਨਾ ਸਾਗ ਪਿਆ ਔਰ ਕੁੱਕਰ ਵੀ ਭਰ ਗਿਆ। ਉੱਪਰ ਤੱਕ, ਬਿਲਕੁਲ ਉੱਪਰ ਤੱਕ ਨਹੀਂ ਭਰਨਾ ਕੁੱਕਰ ਨੂੰ ਔਰ ਬਿਲਕੁਲ ਨੀਚੇ ਹੀ ਰੱਖਣਾ। ਔਰ ਦੂਸਰੀ ਗੱਲ ਹੈ ਕਿ ਤੁਸੀਂ ਗੈਸ ਜ਼ਰੂਰ ਬਾਲਣੀ ਹੈ, ਪਰ ਕੁੱਕਰ ਨੂੰ ਅਜੇ ਬੰਦ ਨਹੀਂ ਕਰਨਾ ਘੱਟ ਤੋਂ ਘੱਟ ਦਸ ਮਿੰਟ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਕੀ ਕਰਾਂਗੇ, ਜਿਵੇਂ ਜਿਵੇਂ ਇਹ ਬੈਠਦਾ ਜਾਏਗਾ, ਅਸੀਂ ਸਾਗ ਤਿਉਂ ਤਿਉਂ ਅਸੀਂ ਸਾਗ ਪਾਈ ਜਾਵਾਂਗੇ। ਤੇ ਉਸ ਤੋਂ ਬਾਅਦ ਕੀ ਹੋਣਾ ਕਿ ਅਸੀਂ ਜਿਹੜਾ ਅਦਰਕ, ਲਸਣ ਔਰ ਹਰੀ ਮਿਰਚ ਕੱਟੀ ਹੋਈ ਹੈ, ਨਮਕ, ਉਹ ਅਸੀਂ ਉੱਪਰ ਪਾ ਦੇਵਾਂਗੇ, ਠੀਕ ਹੈ ਜੀ। ਹੁਣ ਇਹ ਨੀਚੇ ਜਦ ਤੱਕ ਨਹੀਂ ਹੁੰਦਾ ਅਸੀਂ ਉਦੋਂ ਤੱਕ ਇਹ ਸਾਗ ਨਹੀਂ ਪਾਣਾ ਔਰ ਘੱਟ ਤੋਂ ਘੱਟ ਦਸ ਮਿੰਟ ਤੁਸੀਂ ਓਪਨ ਰੱਖਣਾ। ਇੱਕਦਮ ਤੁਸੀਂ, ਚਾਹੇ ਤੁਹਾਡੇ ਕੋਲ ਥੋੜਾ ਸਾਗ ਹੈ ਤਾਂ ਵੀ ਤੁਸੀਂ ਇੱਕਦਮ ਨਹੀਂ ਬੰਦ ਕਰਨਾ, ਠੀਕ ਹੈ ਜੀ। ਹੁਣ ਥੋੜਾ ਜਿਹਾ ਸਾਗ ਅਸੀਂ ਹੋਰ ਪਾ ਕੇ ਉਸ ਤੋਂ ਬਾਅਦ ਅਸੀਂ ਪਾਵਾਂਗੇ ਲਸਣ ਜੋ ਅਸੀਂ ਛਿੱਲ ਕੇ ਰੱਖਿਆ ਹੋਇਆ ਔਰ ਹਰੀ ਮਿਰਚ। ਔਰ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਜੋ ਲਸਣ ਦੀਆਂ ਤੁਰੀਆਂ ਨੇ ਜ਼ਰੂਰ ਪਾਣੀਆਂ ਨੇ। ਇਹ ਦੇਖੋ ਜੀ, ਮੈਂ ਕੱਟੀਆਂ ਹੋਈਆਂ ਨੇ ਹਰੀਆਂ ਮਿਰਚਾਂ, ਕਿਉਂਕਿ ਇਹਨੇ ਕਰਾਰਾ ਕਰਨਾ, ਸਾਗ ਬਿਲਕੁਲ ਫਿੱਕਾ ਹੁੰਦਾ ਹੈ ਤੇ ਜਦ ਤੱਕ ਅਸੀਂ ਹਰੀ ਮਿਰਚ ਨਹੀਂ ਪਾਵਾਂਗੇ ਉਦੋਂ ਤੱਕ ਇਹ ਕਰਾਰਾਪਨ ਨਹੀਂ ਆਏਗਾ ਔਰ ਅਗਰ ਸਾਗ ਕਰਾਰਾ ਨਾ ਹੋਵੇ ਤਾਂ ਸਵਾਦ ਹੀ ਨਹੀਂ ਲੱਗਦਾ ਬਿਲਕੁਲ, ਠੀਕ ਹੈ ਜੀ। ਹੁਣ ਅਸੀਂ ਪਾ ਦਾਂਗੇ ਇਹ ਸਮਾਨ ਤੇ ਨਾਲ ਹੀ ਅਸੀਂ ਪਾ ਦਾਂਗੇ ਨਮਕ। ਨਮਕ ਲੋੜ ਮੁਤਾਬਿਕ ਪਾਣਾ, ਕਿਉਂਕਿ ਅਸੀਂ ਤੜਕੇ ਵਿੱਚ ਵੀ ਅਜੇ ਪਾਣਾ, ਲਸਣ ਵੀ ਜਾਏਗਾ ਤੜਕੇ 'ਚ ਔਰ ਉਸ ਤੋਂ ਇਲਾਵਾ ਪਿਆਜ਼, ਅਦਰਕ, ਹਰੀ ਮਿਰਚ ਸਭ ਕੁਝ ਦੁਬਾਰਾ ਅਸੀਂ ਤੜਕੇ ਵਿੱਚ ਵੀ ਪਾਣਾ। ਬਟ ਇਹ ਧਿਆਨ ਰੱਖਣਾ ਕਿ ਨਮਕ ਨਾ ਜ਼ਿਆਦਾ ਤੇਜ਼ ਹੋਵੇ। ਨਮਕ ਅਸੀਂ ਇਸ ਵਾਸਤੇ ਪਾਉਂਦੇ ਹਾਂ, ਇੱਕ ਤਾਂ ਜਲਦੀ ਗਲ ਜਾਂਦਾ, ਦੂਜਾ ਇਹਦੇ ਵਿੱਚ ਰਚ ਜਾਂਦਾ ਅੱਛੀ ਤਰ੍ਹਾਂ, ਠੀਕ ਹੈ ਜੀ। ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ, ਕਿਉਂਕਿ ਸਾਗ ਤੇ ਤੁਸੀਂ ਬਣਾਉਂਦੇ ਰਹਿੰਦੇ ਹੋ, ਬਟ ਇਹ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਾਂਗੇ ਤੇ ਬਹੁਤ ਹੀ ਵਧੀਆ ਬਣਦਾ ਸਾਗ। ਤੇ ਹੁਣ ਮੈਂ ਨਮਕ ਵੀ ਪਾ ਰਹੀ ਹਾਂ, ਠੀਕ ਹੈ ਜੀ। ਹਾਂਜੀ, ਮੈਂ ਅਜੇ ਇੱਕ ਚਮਚ ਨਮਕ ਪਾ ਰਹੀ ਹਾਂ ਔਰ ਥੋੜਾ ਜਿਹਾ ਮੈਂ ਹੋਰ ਪਾ ਲਾਂਗੀ, ਕਿਉਂਕਿ ਅੱਛੀ ਤਰ੍ਹਾਂ ਭਰਿਆ ਨਹੀਂ ਸੀ। ਤੇ ਹੁਣ ਅਸੀਂ ਇਹਨੂੰ ਓਪਨ ਹੀ ਰੱਖਾਂਗੇ ਤੇ ਹੌਲੀ ਹੌਲੀ ਅਸੀਂ ਇਹਦੇ ਵਿੱਚ ਸਾਗ ਪਾਉਂਦੇ ਜਾਵਾਂਗੇ, ਕਿਉਂਕਿ ਜਦੋਂ ਵੀ ਸਾਡੀ ਦਾਦੀ, ਨਾਨੀ ਜਾਂ ਮੰਮੀ ਸਾਗ ਬਣਾਉਂਦੇ ਸੀ ਨਾ, ਤੇ ਉਹਨਾਂ ਨੇ ਤਾਂ ਕਦੀ ਕੁੱਕਰਾਂ ਦੇ ਵਿੱਚ ਬਣਾਇਆ ਨਹੀਂ ਸੀ ਹੁੰਦਾ। ਵਲਟੋਈਆਂ ਜਿਹੀ ਹੁੰਦੀਆਂ ਸੀ ਜਿਹੜੀਆਂ ਕਿ ਘੁਮਾਰਾਂ ਤੋਂ ਮਿਲਦੀਆਂ ਸੀ ਔਰ ਮਿੱਟੀ ਦੇ ਬਰਤਨ ਹੁੰਦੇ ਸੀ ਤੇ ਉਹਦੇ 'ਚ ਸਾਗ ਬਣਾਉਂਦੇ ਸੀ। ਬਟ ਅੱਜ ਕੱਲ੍ਹ ਕੁੱਕਰ ਚੱਲ ਪਏ ਨੇ ਤੇ ਕੁੱਕਰਾਂ ਦੇ ਵਿੱਚ ਕਈ ਲੋਕ ਅਜੇ ਵੀ ਘਰਾਂ ਦੇ ਵਿੱਚ ਪਤੀਲਿਆਂ 'ਚ ਹੀ ਬਣਾਉਂਦੇ ਨੇ ਓਪਨ ਰੱਖ ਕੇ, ਠੀਕ ਹੈ। ਬਟ ਅਸੀਂ ਅੱਜ ਕੁੱਕਰ 'ਚ ਬਣਾ ਰਹੇ ਹਾਂ। ਬਸ ਇਹਨੂੰ ਦਸ ਪੰਦਰਾਂ ਮਿੰਟ ਘੱਟ ਤੋਂ ਘੱਟ ਜ਼ਰੂਰ ਓਪਨ ਰੱਖਣਾ, ਇੱਕਦਮ ਨਹੀਂ ਇਹਨੂੰ ਬੰਦ ਕਰਨਾ। ਇਸ ਗੱਲ ਦਾ ਖਾਸ ਧਿਆਨ ਰੱਖਣਾ, ਠੀਕ ਹੈ। ਇੱਕ ਤਾਂ ਤੁਹਾਡਾ ਸਾਗ ਵੀ ਪੂਰਾ ਹੋ ਜਾਏਗਾ ਤੇ ਦੂਸਰੀ ਗੱਲ ਇਹ ਵੇ ਕਿ ਇੱਕਦਮ ਜਿਹੜਾ ਤੁਸੀਂ ਬੰਦ ਕਰ ਦਿੰਦੇ ਹੋ, ਉਹਦੇ 'ਚ ਜੋ ਵਿਟਾਮਿਨ ਵਗੈਰਾ ਹੁੰਦੇ ਨੇ ਨਾ, ਸਾਰੇ ਖਤਮ ਹੋ ਜਾਂਦੇ ਨੇ। ਔਰ ਇਸ ਤਰ੍ਹਾਂ ਓਪਨ ਜਦੋਂ ਬਣਾਓਗੇ ਤੇ, ਕਿਉਂਕਿ ਲੋਕ ਪਹਿਲੇ ਤੁਹਾਨੂੰ ਪਤਾ ਹੀ ਓਪਨ ਹੀ ਬਣਾਉਂਦੇ ਹੁੰਦੇ ਸੀਗੇ, ਤੇ ਕੁਝ ਨਾ ਕੁਝ ਤਾਂ ਬੈਨੀਫਿਟ ਹੁੰਦਾ ਹੀ ਸੀ ਨਾ ਉਹਨਾਂ ਚੀਜ਼ਾਂ ਦਾ। ਤੇ ਇਸ ਵਾਸਤੇ ਸਾਨੂੰ ਵੀ ਇਹਨਾਂ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਤੇ ਅਸੀਂ ਵੀ ਥੋੜ੍ਹੀ ਦੇਰ ਇਹਨੂੰ ਓਪਨ ਰੱਖਾਂਗੇ ਤੇ ਫਿਰ ਬਾਅਦ ਵਿੱਚ ਬੰਦ ਕਰਾਂਗੇ, ਠੀਕ ਹੈ ਜੀ। ਹਾਂਜੀ, ਜਿੰਨੀ ਦੇਰ ਤੁਸੀਂ ਕੁੱਕਰ ਓਪਨ ਰੱਖਣਾ ਹੈ, ਗੈਸ ਨੂੰ ਬਿਲਕੁਲ ਸਿਮ ਤੇ ਰੱਖਣਾ। ਹੁਣ ਅਸੀਂ ਪਾਵਾਂਗੇ ਇੱਕ ਕਟੋਰੀ ਘੱਟ ਤੋਂ ਘੱਟ ਪਾਣੀ, ਤਾਂ ਕਿ ਪਾਣੀ ਸਾਡਾ ਬੇਸ਼ੱਕ ਜ਼ਿਆਦਾ ਰਵੇ ਪਰ ਘਟਣਾ ਨਹੀਂ ਚਾਹੀਦਾ। ਅਸੀਂ ਹੁਣ ਘੱਟ ਤੋਂ ਘੱਟ ਇਹਨੂੰ ਪੰਦਰਾਂ ਮਿੰਟ, ਯਾਨੀ ਕਿ ਪੰਜ ਛੇ ਸੀਟੀਆਂ ਦਵਾ ਕੇ ਫਿਰ ਅਸੀਂ ਇਹਨੂੰ ਬੰਦ ਕਰ ਖੋਲਾਂਗੇ, ਠੀਕ ਹੈ ਜੀ। ਤੇ ਬਹੁਤ ਹੀ ਵਧੀਆ ਸਾਗ ਬਣ ਜਾਏਗਾ। ਹੁਣ ਅਸੀਂ ਇਹਨੂੰ ਕੁੱਕਰ ਨੂੰ ਬੰਦ ਕਰਨ ਲੱਗੇ ਹਾਂ। ਤੇ ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਜਦੋਂ ਵੀ ਤੁਸੀਂ ਸਾਗ ਬਣਾਉਣਾ, ਠੀਕ ਹੈ ਜੀ। ਹੁਣ ਬਣ ਜਾਂਦਾ ਸਾਗ ਤੇ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ ਜੀ। ਹਾਂਜੀ, ਤੀਹ ਤੋਂ ਪੈਂਤੀ ਮਿੰਟ ਘੱਟ ਤੋਂ ਘੱਟ ਮੈਂ ਸਾਗ ਸਿਮ ਤੇ ਰੱਖਿਆ ਸੀ। ਇਹ ਦੇਖ ਲਓ, ਇੱਕ ਕੌਲੀ ਮੈਂ ਪਾਣੀ ਦੀ ਵੀ ਪਾਈ ਸੀ, ਥੋੜ੍ਹਾ ਜਿਹਾ ਵਿੱਚ ਪਾਣੀ ਹੈਗਾ, ਬਟ ਹਮ ਅਸੀਂ ਇਹਨੂੰ ਸੁਕਾ ਦੇਣਾ ਵਾ ਜਦੋਂ ਅਸੀਂ ਤੜਕਾ ਲਗਾਉਣਾ, ਠੀਕ ਹੈ ਜੀ। ਇਹਨੂੰ ਪਾਣੀ ਨੂੰ ਕੱਢ ਕੇ ਸੁੱਟਣਾ ਨਹੀਂ ਤੁਸੀਂ। ਜਦੋਂ ਅਸੀਂ ਇਹਨੂੰ ਗ੍ਰਾਈਂਡ ਕਰਨਾ ਜਾਂ ਬਲੈਂਡਰ ਦੇ ਨਾਲ ਕਰਨਾ ਤੇ ਤੁਸੀਂ ਦੇਖਣਾ ਕਿ ਪਾਣੀ ਆਪਣੇ ਆਪ ਸਾਰਾ ਮਿਕਸ ਹੋ ਜਾਏਗਾ। ਹੁਣ ਤੁਸੀਂ ਇਹਦੇ ਸਭ ਤੋਂ ਪਹਿਲੇ ਪਾਣਾ ਆਟਾ, ਚਾਹੇ ਤੁਸੀਂ ਮੱਕੀ ਦਾ ਪਾ ਲਓ, ਚਾਹੇ ਤੁਸੀਂ ਕਣਕ ਦਾ। ਥੋੜ੍ਹੀ ਜਿਹੀ ਮੁੱਠੀ ਇਹਦੇ ਵਿੱਚ ਆਟੇ ਦੀ ਪਾਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਬਲੈਂਡ ਮਾਰਨਾ, ਠੀਕ ਹੈ ਜੀ। ਕਈ ਮਧਾਣੀ ਨਾਲ ਕਰ ਲੈਂਦੇ ਨੇ, ਕਈ ਘੋਟਣੇ ਨਾਲ ਕਰ ਲੈਂਦੇ ਨੇ ਤੇ ਕਈ ਬਲੈਂਡਰ ਨਾਲ ਕਰ ਲੈਂਦੇ ਨੇ। ਮੈਂ ਬਲੈਂਡਰ ਨਾਲ ਕਰ ਰਹੀ ਹਾਂ। ਤੇ ਇਹਨੂੰ ਗਰਮ, ਮਤਲਬ ਕਿ ਗਰਮ ਗਰਮ ਹੀ ਕਰਨਾ ਹੁੰਦਾ। ਠੰਡਾ ਹੋ ਗਿਆ ਤੇ ਫਿਰ ਇਹ ਤੁਹਾਡਾ ਨਹੀਂ ਹੋਏਗਾ। ਮੈਂ ਹੁਣ ਪਾ ਰਹੀ ਹਾਂ ਕਣਕ ਦਾ ਆਟਾ, ਥੋੜ੍ਹਾ ਜਿਹਾ ਪਾਣਾ, ਜ਼ਿਆਦਾ ਨਹੀਂ ਪਾਣਾ। ਤੇ ਉਸ ਤੋਂ ਬਾਅਦ ਅਸੀਂ ਬਲੈਂਡਰ ਦੇ ਨਾਲ ਇਹਨੂੰ ਘੋਟ ਲੈਣਾ ਚੰਗੀ ਤਰ੍ਹਾਂ। ਤੇ ਤੜਕਾ ਤੁਸੀਂ ਜਦੋਂ ਮਰਜ਼ੀ ਲਾਓ, ਤੁਸੀਂ ਇਹਨੂੰ ਉਹਦੇ ਚੋਂ ਕੁੱਕਰ ਚੋਂ ਕੱਢ ਕੇ ਡੋਂਗੇ 'ਚ ਰੱਖ ਸਕਦੇ ਹੋ, ਜਿੰਨੀ ਦੇਰ ਮਰਜ਼ੀ ਪਿਆ ਰਵੇ, ਚਾਹੇ ਹਫ਼ਤਾ ਤੁਸੀਂ ਖਾਂਦੇ ਰਹੋ, ਪਰ ਤੜਕਾ ਜਿੰਨਾ ਕੁ ਲਾਣਾ ਉਨਾ ਹੀ ਤੁਸੀਂ ਕੱਢਣਾ, ਸਾਰੇ ਨੂੰ ਤੜਕਾ ਨਹੀਂ ਲਾਣਾ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਕਰਨ ਲੱਗੇ ਹਾਂ ਬਲੈਂਡ। ਬਹੁਤ ਵਧੀਆ ਸਾਗ ਬਣ ਗਿਆ, ਤਾਜ਼ਾ ਤਾਜ਼ਾ ਸਾਗ ਸੀਗਾ ਔਰ ਘੱਟ ਤੋਂ ਘੱਟ ਅੱਧਾ ਘੰਟਾ ਲੱਗਿਆ, ਮੈਂ ਸਿਮ ਤੇ ਰੱਖਿਆ ਸੀ ਸਾਗ। ਤੁਹਾਨੂੰ ਹੁਣ ਮੈਂ ਘੋਟ ਕੇ ਅੱਛੀ ਤਰ੍ਹਾਂ ਦਿਖਾਉਂਦੀ ਹਾਂ, ਠੀਕ ਹੈ ਜੀ। ਜਦੋਂ ਵੀ ਤੁਸੀਂ ਸਾਗ ਘੋਟਣਾ, ਉਹਨੂੰ ਕੜਛੀ ਦੇ ਨਾਲ ਉੱਤੇ ਥੱਲੇ ਜ਼ਰੂਰ ਕਰ ਦੇਣਾ, ਨਹੀਂ ਤਾਂ ਜਿਹੜਾ ਉੱਤੇ ਵਾਲਾ ਹੁੰਦਾ, ਇਹ ਦੇਖੋ ਥੱਲੇ ਮੋਟਾ ਮੋਟਾ ਰਹਿ ਗਿਆ। ਤੇ ਇਹਨੂੰ ਮਿਕਸ ਫਿਰ ਕਰ ਦੇਣਾ ਅੱਛੀ ਤਰ੍ਹਾਂ, ਦੋ ਤਿੰਨ ਵਾਰ ਇਹਨੂੰ ਹਿਲਾ ਕੇ ਫਿਰ ਬਲੈਂਡਰ ਮਾਰਨਾ। ਇਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਇਹ ਦੇਖੋ ਕਿੰਨਾ ਮੋਟਾ ਮੋਟਾ ਥੱਲੇ ਰਹਿ ਗਿਆ। ਇਸ ਵਾਸਤੇ ਇਹਨੂੰ ਦੋ ਤਿੰਨ ਵਾਰੀ ਕੜਛੀ ਨਾਲ ਹਿਲਾਉਣਾ ਜ਼ਰੂਰ ਹੈ, ਕਿਉਂਕਿ ਸਾਗ ਤੁਹਾਡਾ ਜ਼ਿਆਦਾ ਹੀ ਹੁੰਦਾ, ਥੋੜ੍ਹਾ ਜਿਹਾ ਥੋੜ੍ਹਾ ਤੁਸੀਂ ਬਣਾਓਗੇ ਤੇ ਇੰਨਾ ਕੁ ਸਾਗ ਹੁੰਦਾ ਤੇ ਫਿਰ ਉਹ ਅੱਛੀ ਤਰ੍ਹਾਂ ਘੋਟਿਆ ਨਹੀਂ ਜਾਂਦਾ, ਠੀਕ ਹੈ ਜੀ। ਕੜਛੀ ਨੂੰ ਮਾਰ ਕੇ ਤੇ ਫਿਰ ਇਹਨੂੰ ਦੁਬਾਰਾ ਘੋਟਣਾ।
ਹਾਂਜੀ, ਸਾਗ ਦੇਖੋ ਸਾਡਾ ਅੱਛੀ ਤਰ੍ਹਾਂ ਘੋਟਿਆ ਗਿਆ। ਮੈਂ ਤੁਹਾਨੂੰ ਕੜਛੀ ਨਾਲ ਦਿਖਾਉਂਦੀ ਹਾਂ। ਇਹ ਦੇਖੋ ਜੀ, ਕਿੰਨਾ ਸੋਹਣਾ ਮਲਾਈ ਵਰਗਾ ਬਣ ਗਿਆ ਸਾਗ ਸਾਡਾ। ਇਹ ਦੇਖੋ ਕਿੰਨਾ ਸੌਫਟ ਔਰ ਕਿੰਨਾ ਮੁਲਾਇਮ ਬਣਿਆ। ਜਦੋਂ ਅਸੀਂ ਤੜਕਾ ਲਗਾਵਾਂਗੇ, ਫਿਰ ਅਸੀਂ ਜਿੰਨਾ ਸਾਨੂੰ ਜ਼ਰੂਰਤ ਹੈ, ਜਿੰਨਾ ਅਸੀਂ ਖਾਣਾ, ਅਸੀਂ ਓਨਾ ਦਾ ਤੜਕਾ ਲਗਾ ਲਾਂਗੇ। ਅਗਰ ਤੁਹਾਨੂੰ ਟਾਈਮ ਨਹੀਂ ਹੈ, ਤੁਸੀਂ ਸਾਰਾ ਵੀ ਲਗਾ ਸਕਦੇ ਹੋ। ਇਹ ਨਹੀਂ ਕਿ ਜ਼ਰੂਰੀ ਕਿ ਥੋੜ੍ਹਾ ਥੋੜ੍ਹਾ ਕਰਕੇ ਲਗਾਉਣਾ, ਬਟ ਕਈ ਲੋਕ ਇਸ ਤਰ੍ਹਾਂ ਹੀ ਕਰਦੇ ਨੇ ਕਿ ਡੋਂਗੇ 'ਚ ਪਾ ਕੇ ਰੱਖ ਦਿੰਦੇ ਨੇ ਔਰ ਜਿੰਨਾ ਤੁਹਾਨੂੰ ਤੜਕੇ ਵਾਸਤੇ ਚਾਹੀਦਾ, ਤੁਸੀਂ ਖਾਣਾ, ਓਨਾ ਯੂਜ਼ ਕਰ ਲਓ। ਬਾਕੀ ਫਿਰ ਤੁਸੀਂ ਜਦੋਂ ਖਾਣਾ, ਉਹ ਤੜਕਾ ਤਾਜ਼ਾ ਲਗਾਓ ਤੇ ਤਾਜ਼ੇ ਤੜਕੇ ਦਾ ਜ਼ਿਆਦਾ ਟੇਸਟ ਆਉਂਦਾ। ਠੀਕ ਹੈ ਜੀ। ਤੇ ਬਿਲਕੁਲ ਇਹ ਜਿਹੜੇ ਨਵੀਆਂ ਨਵੀਆਂ ਟ੍ਰਿਕ ਮੈਂ ਦੱਸਿਆ ਨੇ, ਇਹਨੂੰ ਅਪਣਾ ਕੇ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ। ਸਾਗ ਬਹੁਤ ਵਧੀਆ ਬਣੇਗਾ ਔਰ ਬਹੁਤ ਟੇਸਟੀ ਤੇ ਬਹੁਤ ਹੈਲਦੀ, ਕਿਉਂਕਿ ਅਸੀਂ ਹੈਲਥ ਨੂੰ ਸਾਹਮਣੇ ਰੱਖਦੇ ਹੋਏ ਕਿ ਸਾਡੀ ਹੈਲਥ ਵੀ ਠੀਕ ਰਵੇ ਤੇ ਇਹਨਾਂ ਚੀਜ਼ਾਂ ਦਾ ਅਸੀਂ ਪੂਰਾ ਧਿਆਨ ਰੱਖਣਾ। ਠੀਕ ਹੈ ਜੀ। ਬਾਕੀ ਤੁਸੀਂ ਬਾਥੂ ਪਾਓ, ਛੋਲੀਆ ਪਾਓ, ਜੋ ਮਰਜ਼ੀ ਵਿੱਚ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਹੈ। ਠੀਕ ਹੈ ਜੀ। ਚਲੋ ਜੀ, ਹੁਣ ਤੜਕਾ ਲਾਉਣ ਦੀ ਤਿਆਰੀ ਕਰਦੇ ਹਾਂ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕਿਸ ਤਰ੍ਹਾਂ ਤੜਕਾ ਲਗਾਉਂਦੀ ਹਾਂ। ਓਕੇ ਜੀ। ਜੀ, ਸਾਡਾ ਸਾਗ ਹੋ ਗਿਆ ਤਿਆਰ। ਹੁਣ ਅਸੀਂ ਲਗਾਉਣ ਲੱਗੇ ਹਾਂ ਤੜਕਾ। ਤੇ ਹੁਣ ਸਭ ਤੋਂ ਪਹਿਲੇ ਵਾਰੀ ਹੈ ਸਾਡੀ ਜੀਰਾ ਪਾਉਣ ਦੀ। ਕਈ ਲੋਕ ਨਹੀਂ ਪਾਉਂਦੇ ਸਾਗ ਵਿੱਚ ਜੀਰਾ, ਪਰ ਜੀਰੇ ਦਾ ਟੇਸਟ ਬਹੁਤ ਵਧੀਆ ਆਉਂਦਾ। ਔਰ ਤੇਲ ਦਾ ਲਗਾਓ, ਰਿਫਾਈਨਡ ਦਾ ਲਗਾਓ, ਚਾਹੇ ਦੇਸੀ ਘਿਓ ਦਾ ਤੜਕਾ ਲਗਾਓ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਤੇ ਥੋੜ੍ਹਾ ਜਿਹਾ ਪਾਵਾਂਗੇ ਅਸੀਂ ਵਿੱਚ ਸੁੱਕਾ ਧਨੀਆ, ਥੋੜ੍ਹਾ ਦਰਦਰਾ ਕੀਤਾ ਹੋਇਆ। ਔਰ ਹੁਣ ਅਸੀਂ ਪਾ ਦਾਂਗੇ ਲਸਣ। ਲਸਣ ਅਸੀਂ ਪਹਿਲੇ ਵੀ ਪਾਇਆ ਸੀ, ਤੁਹਾਡੀ ਮਰਜ਼ੀ ਹੈ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਪਰ ਇਸ ਤਰ੍ਹਾਂ ਜਦੋਂ ਲਸਣ ਅਸੀਂ ਭੁੰਨ ਕੇ ਵਿੱਚ ਪਾਉਂਦੇ ਹਾਂ ਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ। ਸਾਗ ਦਾ ਤੜਕਾ ਬਹੁਤ ਵਧੀਆ ਫਿਰ ਲੱਗਦਾ। ਤੇ ਸਾਡਾ ਲਸਣ ਹੋ ਗਿਆ ਤਿਆਰ, ਦੇਖੋ ਬਿਲਕੁਲ ਲਾਲ ਹੋ ਗਿਆ। ਤੇ ਹੁਣ ਅਸੀਂ ਪਾ ਦਾਂਗੇ ਪਿਆਜ਼, ਜਿਹੜੇ ਕਿ ਮੈਂ ਚੌਪ ਕੀਤੇ ਹੋਏ ਨੇ ਚੋਪਰ 'ਚ। ਮੈਂ ਤਿੰਨ ਪਿਆਜ਼ ਪਾਏ ਨੇ, ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਹੈ ਤੁਸੀਂ ਕਿੰਨੇ ਪਾਉਣਾ ਚਾਹੁੰਦੇ ਹੋ, ਤੁਹਾਡੀ ਮਰਜ਼ੀ ਹੈ। ਕਈ ਤੜਕੇ 'ਚ ਜ਼ਿਆਦਾ ਪਿਆਜ਼ ਨਹੀਂ ਪਾਉਂਦੇ, ਟਮਾਟਰ ਤੇ ਲਸਣ ਦਾ ਹੀ ਤੜਕਾ ਲਗਾ ਲੈਂਦੇ ਨੇ। ਅਦਰਕ ਵੀ ਪਾ ਸਕਦੇ ਹੋ, ਬਟ ਮੇਰੇ ਬੱਚੇ ਅਦਰਕ ਨਹੀਂ ਖਾਂਦੇ, ਇਸ ਵਾਸਤੇ ਮੈਂ ਸਕਿਪ ਕੀਤਾ। ਮੈਂ ਪਹਿਲੇ ਹੀ ਗ੍ਰਾਈਂਡ ਕਰਕੇ ਥੋੜ੍ਹਾ ਜਿਹਾ ਵੀ ਸੁੱਟ ਦਿੱਤਾ ਸੀਗਾ। ਤੇ ਪਰ ਤੁਹਾਡੀ ਮਰਜ਼ੀ ਹੈ, ਤੁਸੀਂ ਅਦਰਕ ਅਗਰ ਖਾਂਦੇ ਹੋ ਤਾਂ ਜ਼ਰੂਰ ਪਾਓ, ਕਿਉਂਕਿ ਅਦਰਕ ਦੇ ਨਾਲ ਹੋਰ ਜ਼ਿਆਦਾ ਟੇਸਟ ਬਣ ਜਾਂਦਾ। ਠੀਕ ਹੈ ਜੀ। ਤੜਕਾ ਤੁਸੀਂ ਆਪਣੀ ਮਰਜ਼ੀ ਦਾ ਲਗਾ ਸਕਦੇ ਹੋ, ਦੇਸੀ ਘਿਓ ਦਾ ਲਗਾਉਣਾ ਚਾਹੁੰਦੇ ਹੋ, ਰਿਫਾਈਨਡ ਦਾ ਲਗਾਉਣਾ ਚਾਹੁੰਦੇ ਹੋ। ਅਸੀਂ ਉੱਪਰ ਦੇਸੀ ਘਿਓ ਮੱਖਣ ਪਾਉਂਦੇ ਹਾਂ, ਪਰ ਤੜਕਾ ਮੈਂ ਹਮੇਸ਼ਾ ਤੇਲ ਦਾ ਹੀ ਲਗਾਉਂਦੀ ਹਾਂ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਸ ਤਰ੍ਹਾਂ ਲਗਾ ਸਕਦੇ ਹੋ, ਆਪਣਾ ਆਪਣਾ ਟੇਸਟ ਹੁੰਦਾ ਹਰ ਇੱਕ ਦਾ, ਔਰ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਲਗਾਓ। ਠੀਕ ਹੈ ਜੀ।
ਅਜੇ ਇਹਨੂੰ ਲਾਲ ਕਰਾਂਗੇ ਅੱਛੀ ਤਰ੍ਹਾਂ ਪਿਆਜ਼ਾਂ ਨੂੰ। ਸੇਕ ਜ਼ਿਆਦਾ ਤੇਜ਼ ਨਹੀਂ ਰੱਖਣਾ, ਅੱਛੀ ਤਰ੍ਹਾਂ ਭੁੱਜ ਜਾਣ ਪਿਆਜ਼ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ, ਕਿਉਂਕਿ ਅਸੀਂ ਸਿਰਫ ਅਜੇ ਨਮਕ ਪਾਇਆ ਸਾਗ ਵਿੱਚ, ਹੋਰ ਕੁਝ ਨਹੀਂ ਪਾਇਆ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਤੜਕਾ ਸਾਰੇ ਨੂੰ ਵੀ ਲਗਾ ਕੇ ਰੱਖ ਸਕਦੇ ਹੋ। ਅਗਰ ਟਾਈਮ ਹੈਗਾ ਤੇ ਜਦੋਂ ਤੁਸੀਂ ਖਾਣਾ ਨਾ, ਉਦੋਂ ਤੜਕਾ ਲਗਾਓ ਤੇ ਸਾਗ ਦਾ ਅਲੱਗ ਹੀ ਮਜ਼ਾ ਆਉਂਦਾ, ਕਿਉਂਕਿ ਜਦੋਂ ਤੜਕਾ ਨਵਾਂ ਨਵਾਂ ਲੱਗਦਾ ਨਾ, ਟੇਸਟੀ ਬਹੁਤ ਲੱਗਦਾ। ਸਾਗ ਜਿੰਨਾ ਪਿਆ ਹੋਏਗਾ, ਓਨਾ ਹੀ ਵਧੀਆ ਲੱਗੇਗਾ। ਹੁਣ ਅਸੀਂ ਪਾ ਦਾਂਗੇ ਟਮਾਟਰ, ਜੋ ਮੈਂ ਚੌਪ ਕੀਤਾ ਹੋਇਆ, ਅੱਛੀ ਤਰ੍ਹਾਂ ਗ੍ਰਾਈਂਡ ਕਰ ਲਿਆ, ਔਰ ਹਰੀ ਮਿਰਚ ਵੀ ਪਾਤੀ ਹੈ। ਪਹਿਲੇ ਵੀ ਅਸੀਂ ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ ਨੇ, ਕਿਉਂਕਿ ਇਹ ਜਿਹੜਾ ਹੁੰਦਾ ਨਾ ਕਰਾਰਾਪਨ ਇਹਦੇ 'ਚ, ਤਾਂ ਹੀ ਅੱਛਾ ਲੱਗਦਾ। ਜਿੰਨਾ ਇਹ ਕਰਾਰਾ ਹੋਏਗਾ, ਉਨਾ ਹੀ ਵਧੀਆ ਲੱਗੇਗਾ ਸਾਨੂੰ। ਠੀਕ ਹੈ ਜੀ। ਮਿਰਚ ਤੁਸੀਂ ਆਪਣੀ ਮਰਜ਼ੀ ਮੁਤਾਬਿਕ ਪਾ ਸਕਦੇ ਹੋ। ਅਗਰ ਬੱਚੇ ਖਾਂਦੇ ਨੇ ਤਾਂ ਠੀਕ ਹੈ, ਨਹੀਂ ਖਾਂਦੇ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ, ਪਰ ਹਰੀ ਮਿਰਚ ਦਾ ਟੇਸਟ ਬਹੁਤ ਵਧੀਆ ਹੁੰਦਾ। ਹੁਣ ਅਸੀਂ ਨਮਕ ਬੜੇ ਹਿਸਾਬ ਨਾਲ ਪਾਣਾ, ਕਿਉਂਕਿ ਅਸੀਂ ਨਮਕ ਪਹਿਲੇ ਵੀ ਪਾਇਆ। ਬਾਅਦ ਵਿੱਚ ਤਾਂ ਹੋਰ ਪੈ ਜਾਏਗਾ, ਪਰ ਜਦੋਂ ਜ਼ਿਆਦਾ ਪੈ ਜਾਏ ਫਿਰ ਮੁਸ਼ਕਲ ਹੋ ਜਾਂਦੀ ਹੈ। ਅਸੀਂ ਪਾਵਾਂਗੇ ਸਭ ਤੋਂ ਪਹਿਲੇ ਦੇਗੀ ਮਿਰਚ। ਨਮਕ ਮੈਂ ਪਾਵਾਂਗੀ, ਬਟ ਮੈਂ ਥੋੜਾ ਪਾ ਰਹੀ ਹਾਂ ਜੇ, ਫਿਰ ਜ਼ਰੂਰਤ ਪਏਗਾ ਫਿਰ ਪਾ ਲਾਂਗੇ, ਕਿਉਂਕਿ ਸਾਗ ਵਿੱਚ ਤੇਜ਼ ਨਮਕ ਨਹੀਂ ਅੱਛਾ ਲੱਗਦਾ। ਸੁੱਕਾ ਧਨੀਆ ਔਰ ਥੋੜੀ ਜਿਹੀ ਮੈਂ ਹਲਦੀ ਵੀ ਪਾਵਾਂਗੀ। ਕਈ ਹਲਦੀ ਨਹੀਂ ਪਾਉਂਦੇ, ਆਪਣੀ ਮਰਜ਼ੀ ਤੇ ਡਿਪੈਂਡ ਹੈ ਤੁਹਾਡਾ। ਚਲੋ ਜੀ, ਹੁਣ ਅਸੀਂ ਤੜਕੇ ਨੂੰ ਹਿਲਾਵਾਂਗੇ ਅੱਛੀ ਤਰ੍ਹਾਂ ਔਰ ਸੇਕ ਅਸੀਂ ਸਿਮ ਤੇ ਕਰ ਦਾਂਗੇ। ਇਹ ਕੀ ਚੀਜ਼ ਹੈ ਬੇਟਾ? ਹਾਂਜੀ, ਹੁਣ ਅਸੀਂ ਤੜਕੇ 'ਚ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਜਿਹੜੇ ਸਾਡੇ ਮਸਾਲੇ ਨੇ ਅੱਛੀ ਤਰ੍ਹਾਂ ਪੱਕ ਜਾਣ ਤੇ ਮਿਕਸ ਹੋ ਜਾਣ। ਇਹਦੇ 'ਚ ਹੋਰ ਐਕਸਟਰਾ ਮਸਾਲੇ ਨਹੀਂ ਜਾਂਦੇ, ਨਾ ਹੀ ਖੜੇ ਮਸਾਲੇ ਜਾਂਦੇ ਨੇ, ਕਿਉਂਕਿ ਸਾਗ ਦੇ ਵਿੱਚ ਨਾਰਮਲੀ ਮਸਾਲੇ ਪਾਏ ਜਾਂਦੇ ਨੇ। ਤੜਕੇ ਨੂੰ ਬਹੁਤ ਅੱਛੀ ਤਰ੍ਹਾਂ ਲਗਾਉਣਾ, ਕਿਉਂਕਿ ਤੜਕੇ ਦਾ ਹੀ ਟੇਸਟ ਆਉਂਦਾ ਇਹਦੇ 'ਚ। ਸਾਗ ਦਾ ਆਪਣਾ ਤਾਂ ਕੋਈ ਟੇਸਟ ਹੁੰਦਾ ਨਹੀਂ। ਜਦੋਂ ਅਸੀਂ ਇਹਨੂੰ ਵਧੀਆ ਜਿਹਾ ਤੜਕਾ ਲਾ ਦਿੰਦੇ ਹਾਂ ਤੇ ਬਹੁਤ ਹੀ ਟੇਸਟੀ ਬਣ ਜਾਂਦਾ ਸਾਗ। ਜਿਵੇਂ ਜਿਵੇਂ ਅਸੀਂ ਚੀਜ਼ਾਂ ਪਾਈ ਜਾਵਾਂਗੇ, ਉਹਦਾ ਟੇਸਟ ਵੱਧਦਾ ਜਾਏਗਾ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਬਿਲਕੁਲ ਸਿੰਪਲ ਰੈਸਪੀ ਹੈ, ਕੋਈ ਤੁਹਾਨੂੰ ਫਾਲਤੂ ਇੰਨਾ ਟਾਈਮ ਨਹੀਂ ਇਹਦਾ ਵੇਸਟ ਹੁੰਦਾ। ਬਹੁਤ ਹੀ ਵਧੀਆ, ਆਰਾਮ ਨਾਲ ਤੁਸੀਂ ਰੱਖ ਕੇ ਆਪਣਾ ਕੰਮ ਸਾਰਾ ਕਰ ਸਕਦੇ ਹੋ। ਇਹ ਦੇਖੋ ਜੀ, ਸਾਡਾ ਹੋ ਗਿਆ ਤੜਕਾ ਤਿਆਰ। ਹੁਣ ਅਸੀਂ ਜਿੰਨਾ ਸਾਨੂੰ ਸਾਗ ਦੀ ਜ਼ਰੂਰਤ ਹੈ, ਅਸੀਂ ਵਿੱਚ ਪਾ ਦਾਂਗੇ। ਸੇਕ ਅਸੀਂ ਘੱਟ ਕਰ ਦੇਵਾਂਗੇ ਪਹਿਲੇ।
ਅਸੀਂ ਹਮੇਸ਼ਾ ਇੰਨਾ ਹੀ ਕਰਨੇ ਆ ਕਿ ਜਿਵੇਂ ਸਾਨੂੰ ਸੋ ਸਾਗ ਦੀ ਜਿੰਨੀ ਜ਼ਰੂਰਤ ਹੁੰਦੀ ਹੈ, ਅਸੀਂ ਓਨਾ ਪਾ ਲੈਂਦੇ ਹਾਂ ਤੇ ਬਾਅਦ ਵਿੱਚ ਜੇ ਕੱਲ੍ਹ ਜਾਂ ਪਰਸੋਂ, ਹੁਣ ਬਾਕੀ ਤਾਂ ਸਬਜ਼ੀਆਂ ਬਣਦੀਆਂ ਰਹਿਣੀਆਂ ਨੇ, ਕੱਲ੍ਹ ਪਰਸੋਂ ਫਿਰ ਦਿਲ ਕਰੇਗਾ, ਫਿਰ ਕੱਢ ਕੇ ਅਸੀਂ ਖਾ ਲਵਾਂਗੇ। ਇਹਨੂੰ ਅੱਛੀ ਤਰ੍ਹਾਂ ਅਸੀਂ ਕਰ ਲੈਣਾ ਮਿਕਸ। ਜਿੰਨਾ ਕੁ ਸਾਨੂੰ ਜ਼ਰੂਰਤ ਸੀ, ਅਸੀਂ ਇੰਨਾ ਕੁ ਕਰ ਲਿਆ, ਠੀਕ ਹੈ ਜੀ। ਇਹ ਹੋ ਗਿਆ ਸਾਡਾ ਸਾਗ ਤਿਆਰ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਹੋਰ ਉੱਪਰ ਰੱਖਾਂਗੇ। ਤੇ ਤੁਸੀਂ ਅਗਰ ਧਨੀਆ ਪਸੰਦ ਕਰਦੇ ਹੋ ਤਾਂ ਪਾ ਲਓ, ਅਗਰ ਨਹੀਂ ਤੁਹਾਨੂੰ ਪਸੰਦ ਤੇ ਸਕਿਪ ਵੀ ਕਰ ਸਕਦੇ ਹੋ। ਕਈ ਧਨੀਆ ਪਾਉਂਦੇ ਨੇ, ਕਈ ਨਹੀਂ ਪਾਉਂਦੇ। ਮੈਂ ਧਨੀਆ ਪਾ ਰਹੀ ਹਾਂ, ਠੀਕ ਹੈ ਜੀ। ਹਾਂਜੀ, ਤੁਸੀਂ ਸਾਰਿਆਂ ਨੇ ਗੱਲ ਨੋਟ ਕੀਤੀ ਹੈ ਕਿ ਸਾਡਾ ਜਦੋਂ ਅਸੀਂ ਸਾਗ ਕੁੱਕਰ ਖੋਲ੍ਹਿਆ ਸੀ ਤੇ ਕਿੰਨਾ ਪਾਣੀ ਸੀ, ਤੇ ਤੁਸੀਂ ਦੇਖੋ ਘੋਟਣ ਤੋਂ ਬਾਅਦ ਪਾਣੀ ਵਿੱਚ ਬਿਲਕੁਲ ਵੀ ਨਹੀਂ ਰਿਹਾ ਔਰ ਨਾ ਹੀ ਕੁੱਕਰ ਦੇ ਵਿੱਚ ਹੈ। ਤੇ ਇਹ ਜ਼ਰੂਰ ਰੱਖਣਾ ਕਿ ਥੋੜ੍ਹਾ ਜਿਹਾ ਪਾਣੀ ਵਿੱਚ ਰਹਿ ਜਾਵੇ, ਜਦੋਂ ਅਸੀਂ ਘੋਟਦੇ ਹਾਂ ਤੇ ਵਿੱਚ ਅਸੀਂ ਆਟਾ ਪਾਉਂਦੇ ਹਾਂ, ਪਲੇਥਨ ਪਾਉਂਦੇ ਹਾਂ, ਤੇ ਉਹ ਬਿਲਕੁਲ ਚੂਸ ਲੈਂਦਾ। ਤੇ ਹੁਣ ਅਸੀਂ ਪਾਵਾਂਗੇ ਧਨੀਆ। ਖੂਬ ਸਾਰਾ ਧਨੀਆ ਜ਼ਰੂਰ ਪਾਇਆ ਕਰੋ। ਕਈ ਕਹਿੰਦੇ ਨੇ ਗ੍ਰੀਨ ਵੈਜੀਟੇਬਲ ਦੇ ਵਿੱਚ ਪਾਉਣ ਦੀ ਲੋੜ ਕੀ ਹੁੰਦੀ ਹੈ, ਬਟ ਨਹੀਂ, ਇਹਦਾ ਆਪਣਾ ਟੇਸਟ ਹੁੰਦਾ, ਇਹ ਪਾਉਣ ਦੇ ਨਾਲ ਹੋਰ ਸਵਾਦ ਲੱਗਦਾ ਵੇ। ਤੇ ਜ਼ਰੂਰ ਪਲੇ ਇਹ ਪਾਇਆ ਕਰੋ ਹਰਾ ਧਨੀਆ, ਠੀਕ ਹੈ ਜੀ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦਿਓ। ਪੰਜ ਸੱਤ ਮਿੰਟ ਮੈਂ ਹੋਰ ਭੁੰਨ ਲਿਆ ਹੈ। ਜਿੰਨਾ ਇਹਨੂੰ ਭੁੰਨੋਗੇ ਉਨਾ ਹੀ ਟੇਸਟ ਜ਼ਿਆਦਾ ਹੋਏਗਾ। ਤੇ ਮੈਂ ਤੁਹਾਨੂੰ ਹੁਣ ਕਟੋਰੀ 'ਚ ਕੱਢ ਕੇ ਦਿਖਾਉਂਦੀ ਹਾਂ ਕਿੰਨਾ ਵਧੀਆ ਬਣਿਆ। ਤੁਸੀਂ ਖੁਦ ਹੀ ਦੇਖ ਲਓ ਕਿ ਕਿੰਨਾ ਵਧੀਆ ਸਾਗ ਬਣਿਆ ਔਰ ਕਲਰ ਦੇਖੋ ਕਿੰਨਾ ਵਧੀਆ ਆਇਆ ਸਾਗ ਦਾ। ਇੱਥੇ ਤੁਸੀਂ ਹੁਣ ਨਮਕ ਚੈੱਕ ਕਰ ਸਕਦੇ ਹੋ, ਅਗਰ ਨਮਕ ਦੀ ਜ਼ਰੂਰਤ ਹੈ ਤਾਂ ਤੁਸੀਂ ਗਰਮ ਗਰਮ 'ਚ ਫੇਰ ਪਾ ਦਿਓ, ਠੀਕ ਹੈ ਜੀ। ਮੈਂ ਤੁਹਾਨੂੰ ਕਟੋਰੀ 'ਚ ਕੱਢ ਕੇ ਦਿਖਾਉਂਦੀ ਹਾਂ ਕਿੰਨਾ ਵਧੀਆ ਬਣਿਆ। ਔਰ ਅੱਜ ਸੰਡੇ ਸੀ ਤੇ ਮੈਂ ਸੋਚਿਆ ਕਿ ਮੈਂ ਬੱਚਿਆਂ ਵਾਸਤੇ ਅੱਜ ਸਾਗ ਬਣਾਵਾਂ, ਕਿੰਨੇ ਦਿਨ ਦੇ ਬੱਚੇ ਕਹਿ ਰਹੇ ਸੀਗੇ। ਤੇ ਸੰਡੇ ਹੋਵੇ, ਮੰਡੇ ਹੋਵੇ, ਟਿਊਜ਼ਡੇ ਹੋਵੇ, ਸਾਗ ਤਾਂ ਵੈਸੇ ਹੀ ਬਹੁਤ ਵਧੀਆ ਲੱਗਦਾ। ਹੁਣ ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਗ ਦੇਖੋ ਕਿੰਨੇ ਮਜ਼ੇ ਵਾਲਾ ਬਣਿਆ ਹੈ। ਉੱਪਰ ਤੁਸੀਂ ਪਾਓ ਦੇਸੀ ਘਿਓ, ਬੱਚਿਆਂ ਨੂੰ ਘਿਓ ਪਾ ਕੇ ਫਿਰ ਦਿਓ, ਫੈਮਿਲੀ ਨੂੰ ਜੇ ਮੱਖਣ ਖਾਂਦੇ ਨੇ ਮੱਖਣ ਪਾ ਕੇ ਦਿਓ, ਜੋ ਚੀਜ਼ ਉਹਨਾਂ ਨੂੰ ਪਸੰਦ ਹੈ ਉਹ ਪਾ ਕੇ ਤੇ ਦਿਓ ਤੇ ਬੜੇ ਮਜ਼ੇ ਨਾਲ ਮੱਕੀ ਦੀ ਰੋਟੀ ਬਣਾਓ ਔਰ ਮਜ਼ੇ ਨਾਲ ਖਾਓ, ਠੀਕ ਹੈ ਜੀ। ਚਲੋ ਜੀ, ਓਕੇ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ।